ਸ਼ਰਾਬ ਪੀ ਕੇ ਨਸ਼ੇ 'ਚ ਲਿਟਦੇ ਬੰਦੇ ਤੇ ਬਹੁਤ ਵਾਰ ਵੇਖੇ ਹੋਣਗੇ, ਪਰ ਤੁਸੀਂ ਯਕੀਨ ਕਰ ਸਕਦੇ ਕਿ ਕੋਈ ਸ਼ਹਿਦ ਦਾ ਇੱਕ ਚਮਚਾ ਖਾ ਕੇ ਵੀ ਇੰਨੇ ਨਸ਼ੇ 'ਚ ਆ ਸਕਦਾ ਵੀ ਪੁੱਠੀਆਂ ਸਿੱਧੀਆਂ ਹਰਕਤਾਂ ਕਰਨ ਲੱਗ ਪਏ ਜਾਂ ਫਿਰ ਥੱਲੇ ਲੇਟਦਾ ਫਿਰੇ? ਹਾਂਜੀ, mad honey ਨਾਮ ਨਾਲ ਮਸ਼ਹੂਰ ਸ਼ਹਿਦ ਦੀ ਇੱਕ ਕਿਸਮ ਆ ਜਿਹਦੇ 'ਚ ਇੰਨਾ ਨਸ਼ਾ ਹੁੰਦਾ ਵੀ ਉਹਦੇ ਇੱਕ ਦੋ ਚਮਚ ਖਾਣ ਨਾਲ ਹੀ ਬੰਦਾ ਨਸ਼ਿਆਇਆ ਜਾਂਦਾ ਤੇ ਉਲਟੀਆਂ ਸਿੱਧੀਆਂ ਹਰਕਤਾਂ ਸ਼ੁਰੂ ਕਰ ਦਿੰਦਾ ਜਾਂ ਫਿਰ ਬੇਸੁੱਧ ਹੋ ਜਾਂਦਾ, ਕਿਉਂਕਿ ਇਹ ਸ਼ਹਿਦ 'ਚ ਗ੍ਰੈਨੋਟੌਕਸਿਨ ਨਾਮੀ ਇੱਕ ਤੱਤ ਮੌਜੂਦ ਹੁੰਦਾ ਜਿਹੜਾ ਰੋਡੋਡੈਂਡਰਨ ਪ੍ਰਜਾਤੀ ਦੇ ਕੁਝ ਖਾਸ ਪੌਦਿਆਂ ਕਰਕੇ ਆਉਂਦਾ। ਵੈਸੇ ਤੇ ਰੋਡੋਡੈਂਡਰਨ ਪ੍ਰਜਾਤੀ 'ਚ ਹਜ਼ਾਰਾਂ ਤਰ੍ਹਾਂ ਦੇ ਫੁੱਲਦਾਰ ਪੌਦੇ ਹੁੰਦੇ ਆ, ਪਰ ਇਹਨਾਂ 'ਚ ਕੁਝ ਖਾਸ ਕਿਸਮਾਂ 'ਚ ਗ੍ਰਾਇਨੋਟੌਕਸਿਨ ਨਾਮੀ ਇੱਕ ਤੱਤ ਪਾਇਆ ਜਾਂਦਾ ਜਿਹੜਾ ਨਸ਼ੀਲਾ ਹੁੰਦਾ, ਤੇ ਜਦੋਂ ਸ਼ਹਿਦ ਦੀਆਂ ਮੱਖੀਆਂ ਇਹਨਾਂ ਪੌਦਿਆਂ 'ਚੋਂ ਰਸ ਇਕੱਠਾ ਕਰਕੇ ਸ਼ਹਿਦ ਬਣਾਉਂਦੀਆਂ ਤੇ ਇਹ ਤੱਤ ਸ਼ਹਿਦ 'ਚ ਵੀ ਆ ਜਾਂਦਾ, ਜਿਸ ਕਰਕੇ ਇਹਨੂੰ ਖਾਣ ਨਾਲ ਇਨਸਾਨ ਨੂੰ ਨਸ਼ੇ ਦਾ ਅਹਿਸਾਸ ਹੁੰਦਾ। ਇਹ ਸ਼ਹਿਦ ਮੁੱਖ ਰੂਪ 'ਚ ਨੇਪਾਲ ਤੇ ਤੁਰਕੀ 'ਚ ਪਾਇਆ ਜਾਂਦਾ, ਕਿਉਂਕਿ ਇਹਨਾਂ ਦੇਸ਼ਾਂ 'ਚ ਰੋਡੋਡੈਂਡਰਨ ਪ੍ਰਜਾਤੀ ਦੇ ਉਹ ਪੌਦੇ ਕਾਫੀ ਪਾਏ ਜਾਂਦੇ ਆ ਜਿਨ੍ਹਾਂ 'ਚ ਗ੍ਰੈਨੋਟੌਕਸਿਨ ਤੱਤ ਕਾਫੀ ਹੁੰਦਾ, ਤੇ ਇਹ ਸ਼ਹਿਦ ਨੂੰ ਜੰਗਲਾਂ ਜਾਂ ਪਹਾੜੀ ਖੇਤਰਾਂ 'ਚ ਲੱਗੇ ਮੱਖੀਆਂ ਦੇ ਕੁਦਰਤੀ ਛੱਤਿਆਂ 'ਚੋਂ ਕੱਢਿਆ ਜਾਂਦਾ, ਜਿਸ ਕਰਕੇ ਇਹਨੂੰ ਕੱਢਣਾ ਕਾਫੀ ਮੁਸ਼ਕਿਲ ਹੁੰਦਾ ਤੇ ਇਸ ਕਰਕੇ ਹੀ ਇਹ ਮਹਿੰਗਾ ਵੀ ਕਾਫੀ ਹੁੰਦਾ। mad honey ਨੂੰ ਖਾਣ ਨਾਲ ਇਨਸਾਨ ਨੂੰ ਨਸ਼ੇ ਦਾ ਅਹਿਸਾਸ ਹੁੰਦਾ, ਚੱਕਰ ਆ ਸਕਦੇ, ਦਿਲ ਦੀ ਧੜਕਣ ਘਟ ਜਾਂਦੀ ਆ ਤੇ ਕਈ ਵਾਰ ਬੰਦਾ ਕਾਫੀ ਸਮੇਂ ਲਈ ਬੇਹੋਸ਼ੀ ਵਰਗੀ ਹਾਲਤ 'ਚ ਵੀ ਜਾ ਸਕਦਾ। ਨਸ਼ੇ ਤੋਂ ਇਲਾਵਾ ਇਹ ਸ਼ਹਿਦ ਨੂੰ ਕਈ ਤਰ੍ਹਾਂ ਦੇ ਰੋਗਾਂ ਦੀ ਦਵਾਈ ਵਜੋਂ ਵਰਤਿਆ ਜਾਂਦਾ ਤੇ ਭਾਵੇਂ ਜਾਨਲੇਵਾ ਨਹੀਂ ਹੁੰਦਾ, ਪਰ ਫਿਰ ਵੀ ਡਾਕਟਰ ਇਹ ਸ਼ਹਿਦ ਨੂੰ ਕਾਫੀ ਸਾਵਧਾਨੀ ਨਾਲ ਵਰਤਣ ਦੀ ਸਲਾਹ ਦਿੰਦੇ ਆ। ਇਨਸਾਨਾਂ ਦਾ ਸਿਰ ਘੁਮਾਉਣ ਵਾਲਾ ਗ੍ਰੈਨੋਟੌਕਸਿਨ ਸ਼ਹਿਦ ਦੀਆਂ ਮੱਖੀਆਂ ਤੇ ਕੋਈ ਅਸਰ ਨਹੀਂ ਕਰਦਾ, ਇਸੇ ਕਰਕੇ ਉਹ ਰੋਡੋਡੈਂਡਰਨ ਪ੍ਰਜਾਤੀ ਦੇ ਫੁੱਲਾਂ 'ਚੋਂ ਰਸ ਕੱਢਦੀਆਂ, ਉਹਨਾਂ ਨੂੰ ਸ਼ਹਿਦ 'ਚ ਬਦਲਦੀਆਂ ਤੇ ਲੋੜ ਪੈਣ ਤੇ ਉਹ ਸ਼ਹਿਦ ਨੂੰ ਖਾਂਦੀਆਂ ਵੀ ਆ, ਪਰ ਕਦੇ ਵੀ ਨਸ਼ੇ ਨਾਲ ਮੂਧੀਆਂ ਹੋ ਕੇ ਨਹੀਂ ਡਿੱਗਦੀਆਂ। ਜਾਣਕਾਰੀ ਪਸੰਦ ਆਵੇ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨ ਦੇ ਨਾਲ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।